ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਕਰਦਾ। ਮੇਰੇ ਨਾਲ ਨੇ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੀ। ਅਮਰਜੀਤ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਅਮਰਜੀਤ ਜੀ, ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਨੂੰ ਸਿਰਫ 1 ਸਾਲ ਦਾ ਸਮਾਂ ਰਹਿ ਗਿਆ। 1 ਸਾਲ ਤੋਂ ਵੱਧ ਨਹੀਂ ਕਹਿ ਸਕਦੇ, ਕਿਉਂਕਿ 2027 ਦੀ ਸਟਾਰਟਿੰਗ ਵਿੱਚ ਹੀ ਚੋਣਾਂ ਹੋਣਗੀਆਂ, ਉਸ ਤੋਂ ਪਹਿਲਾਂ ਚੋਣ ਜਾਬਤਾ ਲੱਗ ਜਾਏਗਾ, ਕੁਝ ਮਹੀਨੇ ਬਾਕੀ ਨੇ। ਤਾਂ ਹੁਣ ਜਿਹੜੀ ਸਿਆਸੀ ਹਲਚਲ ਹੈ ਪੰਜਾਬ ਵਿੱਚ, ਉਹ ਤੇਜ਼ ਹੋ ਗਈ ਹੈ। ਕਈ ਆਪਣੀ ਹੀ ਪਾਰਟੀ ਉੱਤੇ ਇਲਜ਼ਾਮ ਲਗਾ ਰਹੇ ਨੇ, ਤਾਂ ਦੂਜੀਆਂ ਪਾਰਟੀਆਂ ਉੱਤੇ ਤਾਂ ਇਲਜ਼ਾਮ ਲਗਾਣੇ ਨੇ, ਕਈ ਆਪਣੀਆਂ ਹੀ ਪਾਰਟੀਆਂ ਉੱਤੇ ਇਲਜ਼ਾਮ ਲਗਾ ਰਹੇ ਨੇ। ਜ਼ਿਆਦਾ ਜਿਹੜੀ ਕੀ ਆ ਉਹ ਦੇਖਣ ਨੂੰ ਮਿਲ ਰਹੀ ਕਾਂਗਰਸ ਪਾਰਟੀ ਦੇ ਵਿੱਚ ਹਲਚਲ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਬੀਤੇ ਦਿਨੀ ਨਵਜੋਤ ਕੌਰ ਸਿੱਧੂ, ਜੋ ਨਵਜੋਤ ਸਿੰਘ ਸਿੱਧੂ ਦੀ ਪਤਨੀ ਨੇ, ਉਹਨਾਂ ਵੱਲੋਂ ਆਪਣੀ ਹੀ ਪਾਰਟੀ ਉੱਤੇ ਇਲਜ਼ਾਮ ਲਗਾਏ ਗਏ, ਕਈ ਅਜਿਹੇ ਬਿਆਨ ਦਿੱਤੇ ਗਏ ਜਿਸ ਕਾਰਨ ਕਾਂਗਰਸ ਪਾਰਟੀ ਪੰਜਾਬ ਦੀ ਹੋਵੇ ਜਾਂ ਸੈਂਟਰ ਦੀ, ਉਹ ਸਵਾਲਾਂ ਦੇ ਘੇਰੇ ਵਿੱਚ ਹੈ। 500 ਕਰੋੜ ਦੇ ਬੈਗ ਤੋਂ ਲੈ ਕੇ ਹੋਰ ਜਿਹੜੇ ਕਿ 10 ਕਰੋੜ ਦੀ ਇਹਨੇ ਟਿਕਟ ਲਈ ਹੈ, ਇਹਨਾਂ 350 ਕਰੋੜ ਦਿੱਤਾ, ਇਸ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਸੀ। ਨਵਜੋਤ ਸਿੰਘ ਸਿੱਧੂ ਨੂੰ ਕਿਹਾ ਜਾ ਰਿਹਾ ਸੀ ਕਿ ਰਾਹੁਲ ਗਾਂਧੀ ਵੱਲੋਂ ਬੁਲਾਇਆ ਗਿਆ, ਦਿੱਲੀ ਮੀਟਿੰਗ ਕਰਨੀ ਹੈ।
ਜੀ
ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਦਿੱਲੀ ਉਹਨਾਂ ਨੂੰ ਬੁਲਾਇਆ ਗਿਆ ਹੈ ਜਾਂ ਨਹੀਂ? ਕਿਉਂਕਿ ਆਫੀਸ਼ੀਅਲੀ ਹਜੇ ਤੱਕ ਇਸ ਸੰਬੰਧੀ ਕੋਈ ਨੋਟਿਸ ਨਹੀਂ ਆਇਆ ਕਿ ਉਹਨਾਂ ਨੂੰ ਬੁਲਾਇਆ ਗਿਆ ਜਾਂ ਨਹੀਂ।
ਜੀ ਬਿਲਕੁਲ ਪੰਧੇਰ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਪਰਮਿੰਦਰ ਜੀ, ਕਿਉਂਕਿ ਅਜੇ ਜੇਕਰ ਗੱਲ ਕੀਤੀ ਜਾਵੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ 1 ਸਾਲ ਦਾ ਸਮਾਂ ਤਕਰੀਬਨ ਬਚਿਆ, ਕਿਉਂਕਿ 6 ਮਹੀਨੇ ਦੇ ਵਿੱਚ ਅੰਦਰ ਅੰਦਰ ਜਿਹੜਾ ਚੋਣ ਜਾਬਤਾ ਲੱਗ ਜਾਂਦਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਉਸ ਤੋਂ ਬਾਅਦ ਜਿਹੜੀ ਗਤੀਵਿਧੀਆਂ ਨੇ ਉਹ ਤੇਜ਼ ਹੋ ਜਾਂਦੀਆਂ ਨੇ। ਪਰ ਜਿਹੜੀ ਹਲਚਲ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈ, ਉਹ ਵਾਕਈ ਹਲਚਲ ਹੈ, ਉਹ ਤੇਜ਼ ਹੋ ਚੁੱਕੀ ਹੈ। ਕਿਉਂਕਿ ਆਪਾਂ ਅੱਜ ਗੱਲ ਕਰ ਰਹੇ ਹਾਂ ਕਾਂਗਰਸ ਦੀ, ਖਾਸ ਤੌਰ ਤੇ ਕਾਂਗਰਸ ਦੀ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਕਾਂਗਰਸ ਦੇ ਜਿਹੜਾ ਖਿਲਾਰਾ ਉਹ ਦਿਨੋਂ ਦਿਨ ਵੱਧਦਾ ਨਜ਼ਰ ਆ ਰਿਹਾ ਹੈ।
ਜੀ।
ਕਿਉਂਕਿ ਖਿਲਾਰਾ ਕਿਉਂ ਵੱਧ ਰਿਹਾ? ਕਿਉਂਕਿ ਕਾਂਗਰਸ ਦੇ ਵਿੱਚ, ਕਿਉਂਕਿ ਇਹ ਅਸੀਂ ਨਹੀਂ, ਇਹ ਜਿਹੜੇ ਕਾਂਗਰਸ ਦੇ ਵਿਰੋਧੀ ਧੜੇ ਵਾਲੇ ਨੇ, ਯਾਨੀ ਕਿ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ ਜਾਵੇ ਜਾਂ ਅਕਾਲੀ ਦਲ ਦਾ ਜ਼ਿਕਰ ਕੀਤਾ ਜਾਵੇ, ਤਾਂ ਉਹ ਅਕਸਰ ਹੀ ਇਹ ਗੱਲ ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਨੂੰ ਲੈ ਕੇ ਬੜੇ ਚਿਹਰੇ ਨੇ, ਤਾਂ ਉਹ ਆਪਣਾ ਆਪਣਾ ਦਾਅਵਾ ਕਰ ਰਹੇ ਨੇ।
ਹੂੰ
ਜੇਕਰ ਮੈਂ ਥੋੜੇ ਪੰਜ ਚਾਰ ਦਾ ਨਾਮ ਦਾ ਜ਼ਿਕਰ ਕਰਾਂ ਤਾਂ ਮੈਨੂੰ ਲੱਗਦਾ ਉਹ ਗਲਤ ਨਹੀਂ ਹੋਊਗਾ, ਜਿਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਵੀ ਚਾਹੁੰਦੇ ਨੇ ਕਿ ਮੈਂ ਮੁੱਖ ਮੰਤਰੀ ਬਣਾ।
ਹੂੰ
ਪ੍ਰਤਾਪ ਸਿੰਘ ਬਾਜਵਾ ਵੀ, ਕਿਉਂਕਿ ਅਕਸਰ ਹੀ ਉਹ ਵਿਰੋਧੀ ਧਿਰ ਦੇ ਵਿੱਚ ਜਿਹੜੇ ਆਪਣੀ ਭੂਮਿਕਾ ਨਿਭਾਉਂਦੇ ਨੇ, ਤਾਂ ਉਹ ਵੀ ਕਹਿੰਦੇ ਨੇ ਕਿ ਮੇਰੀ ਹਾਈ ਕਮਾਂਡ ਨਾਲ ਵਧੀਆ ਬਣਦੀ ਹੈ, ਸ਼ਾਇਦ ਮੇਰਾ ਵੀ ਨੰਬਰ ਲੱਗ ਸਕੇ।
ਹੂੰ ਜੀ।
ਤਾਂ ਦੂਜੇ ਪਾਸੇ ਪੰਜਾਬ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਰਾਜਾ ਵੜਿੰਗ, ਤਾਂ ਅਕਸਰ ਹੀ ਉਹ ਆਪਣੇ ਸਟਾਈਲ ਅੰਦਾਜ਼ ਦੇ ਵਿੱਚੋਂ ਕਈ ਵਾਰ ਗੱਲਾਂ ਕਰ ਜਾਂਦੇ ਨੇ, ਤਾਂ ਉਹ ਕਹਿੰਦੇ ਨੇ ਮੇਰੀ ਰਾਹੁਲ ਗਾਂਧੀ ਨਾਲ ਬਹੁਤ ਸੋਹਣੀ ਬਣਦੀ ਹੈ, ਮੇਰੇ ਪਰਿਵਾਰਿਕ ਰਿਲੇਸ਼ਨ ਨੇ, ਸ਼ਾਇਦ ਮੇਰਾ ਵੀ ਨੰਬਰ ਲੱਗ ਜਾਵੇ।
ਹੂੰ ਹੂੰ ਜੀ
ਤਾਂ ਇਹਨਾਂ ਦੇ ਵਿੱਚੋਂ ਚਰਨ ਸਿੰਘ ਚੰਨੀ ਜਿਨ੍ਹਾਂ ਦਾ ਪਹਿਲਾ ਨੰਬਰ ਲੱਗ ਚੁੱਕਿਆ, ਕਿਉਂਕਿ ਕਾਂਗਰਸ ਸਰਕਾਰ ਨੇ ਉਹਨਾਂ ਤੇ ਦਾਅ ਖੇਡਿਆ ਸੀ, ਤਾਂ ਕਿਤੇ ਨਾ ਕਿਤੇ ਕੁਝ ਦਾਅ ਜਿਹੜਾ ਉਹਨਾਂ ਦਾ ਪੇਚ ਆਪਾਂ ਕਹਿ ਸਕਦੇ ਹਾਂ ਠੀਕ ਵੀ ਲੱਗਿਆ, ਕੁਝ ਉਹਨਾਂ ਤੋਂ ਗਲਤੀਆਂ ਵੀ ਹੋਈਆਂ ਜੋ ਅਜੇ ਕਾਂਗਰਸ ਨੂੰ ਭੁਗਤਣੀਆਂ ਪੈ ਰਹੀਆਂ ਨੇ।
ਬਿਲਕੁਲ। ਹੂੰ ਜੀ। ਹੂੰ
ਚਲੋ ਜੇਕਰ ਗੱਲ ਕੀਤੀ ਜਾਵੇ, ਹਰ ਇੱਕ ਦੇ ਮਨ ਦਾ ਚਾਅ ਹੁੰਦਾ ਪੋਲੀਟੀਕਲ ਲੀਡਰ ਦੇ ਵਿੱਚ ਵੀ ਮੈਂ ਵੀ ਜਿਹੜਾ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਸੀਟ ਤੇ ਬੈਠਾ। ਇਹਨਾਂ ਦੇ ਵਿੱਚੋਂ ਬਹੁਤ ਚਿਹਰੇ ਨੇ ਜਿਹੜੇ ਕਹਿ ਰਹੇ ਨੇ ਕਿ ਮੈਂ ਮੁੱਖ ਮੰਤਰੀ ਬਣਾਂਗਾ, ਪਰ ਮੁੱਖ ਮੰਤਰੀ ਬਣਾਉਣਾ ਕਿਹਨੇ ਹੈ, ਹਾਈ ਕਮਾਂਡ ਨੇ ਬਣਾਉਣਾ। ਪਰ ਹੁਣ ਸਵਾਲ ਇਹ ਹੈ ਕਿ ਖਲਾਰਾ ਇਸ ਕਰਕੇ ਪਿਆ ਜਦੋਂ ਨਵਜੋਤ ਕੌਰ ਸਿੱਧੂ ਨੇ ਇਹ ਜਿਹੜਾ ਬਿਆਨ ਆ ਦਿੱਤਾ, ਜਿਹਦੀ ਚਰਚਾ ਜਿਹੜੀ ਹੈ ਮੈਨੂੰ ਲੱਗਦਾ ਉਹਨਾਂ ਦੇ ਘਰ ਤੋਂ ਲੈ ਕੇ ਜਿਹੜੀ ਹੈ ਹਾਈ ਕਮਾਂਡ ਤੱਕ ਪਈ।
ਹੂੰ
500 ਕਰੋੜ ਤੋਂ ਲੈ ਕੇ ਜਿਹੜਾ ਕਈ ਕਰੋੜ ਦਾ ਗੱਲ ਕੀਤੀ ਗਈ ਵੀ ਇੰਨੀ ਟੱਚ ਜਿਹੜੀ ਮਿਲਦੀ ਹੈ, ਤਾਂ ਇਸ ਤੋਂ ਬਾਅਦ ਜਿਹੜੇ ਉਹ ਟਰੋਲ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਬਣੇ।
ਹੂੰ ਜੀ।
ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਹਦੇ ਬਾਰੇ ਬਿਆਨ ਦਿੱਤਾ, ਹੋਰ ਵਿਰੋਧੀ ਧਿਰਾਂ ਨੇ ਬਿਆਨ ਦਿੱਤਾ ਕਿ ਵਾਕਈ ਇਹ ਹੋ ਸਕਦਾ ਕਿ ਸ਼ਾਇਦ ਹੁਣ ਤੱਕ ਜਿਹੜਾ ਇਹ ਚੱਲਦਾ ਆ ਸਕੇ ਕਿ ਇੰਨੇ ਕਰੋੜ ਰੁਪਇਆ ਲੈ ਕੇ ਜਿਹੜਾ ਮੁੱਖ ਮੰਤਰੀ ਬਣਾਇਆ ਜਾ ਸਕੇ।
ਹੂੰ ਜੀ।
ਪਰ ਇਸ ਦੇ ਨਾਲ ਜਿਹੜੀ ਐਂਟਰੀ ਆ ਉਹ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਵੀ ਹੁੰਦੀ ਹੈ, ਕਿਉਂਕਿ ਉਹ ਵੱਡੇ ਚਿਹਰੇ ਨੇ, ਜੇ ਆਪਾਂ ਕਹਿ ਸਕਦੇ ਹਾਂ ਵੱਡਾ ਚਿਹਰਾ ਨੇ ਉਹ, ਤੇ ਕਿਤੇ ਨਾ ਕਿਤੇ ਉਹ ਸਿਆਸਤ ਦੇ ਵਿੱਚ ਆਪਣਾ ਚੰਗਾ ਨਾਮ ਵੀ ਕਮਾ ਚੁੱਕੇ ਨੇ।
ਹੂੰ ਜੀ।
ਬੇਸ਼ੱਕ ਉਹ ਬੀਜੇਪੀ ਤੇ ਵੀ ਸ਼ਾਮਲ ਹੋ ਚੁੱਕੇ ਨੇ, 4 ਸਾਲ ਦੇ ਕਰੀਬ ਸਮਾਂ ਹੋ ਚੁੱਕਿਆ, ਪਰ ਉਹਨਾਂ ਨੇ ਜਿਹੜਾ ਸਾਰੇ ਚੈਨਲ ਦੇ ਉੱਪਰ ਇਹ ਗੱਲ ਜ਼ਿਕਰ ਕੀਤਾ ਕਿ 4 ਸਾਲ ਦੇ ਵਿੱਚ ਬੀਜੇਪੀ ਨੇ ਮੇਰੇ ਤੋਂ ਕੋਈ ਰਾਏ ਨਹੀਂ ਲਈ।
ਜੀ, ਮੈਂ ਇੱਕ ਸਵਾਲ ਵੀ ਤੁਹਾਡੇ ਤੋਂ ਪੁੱਛਣਾ ਚਾਹਾਂਗਾ।
ਜੀ।
ਕੈਪਟਨ ਅਮਰਿੰਦਰ ਸਿੰਘ ਨੇ ਜਿਸ ਤਰ੍ਹਾਂ ਇਲਜ਼ਾਮ ਲਗਾਇਆ ਕਿ ਪੰਜਾਬ ਦੀ ਕੋਈ ਵੀ ਲੀਡਰਸ਼ਿਪ ਹੋਵੇ ਭਾਜਪਾ ਦੀ, ਸੈਂਟਰ ਵਾਲੇ ਚੰਡੀਗੜ੍ਹ ਦਾ ਮੁੱਦਾ ਹੋਵੇ, ਯੂਨੀਵਰਸਿਟੀ ਦਾ ਮੁੱਦਾ ਹੋਵੇ, ਇਸ ਉੱਤੇ ਕੋਈ ਸਵਾਲ ਨਹੀਂ ਪੁੱਛਦੇ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਜੋ ਕਾਂਗਰਸ ਦੀ ਹੀ ਸਾਰੀ ਲੀਡਰਸ਼ਿਪ ਜੋ ਭਾਜਪਾ 'ਚ ਗਈ ਹੈ, ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ ਜੋ ਪ੍ਰਧਾਨ ਨੇ ਪੰਜਾਬ ਭਾਜਪਾ ਦੇ, ਉਹ ਵੀ ਕਾਂਗਰਸ ਦੇ ਪ੍ਰਧਾਨ ਰਹੇ ਨੇ, ਤਾਂ ਉਸ ਤੋਂ ਬਾਅਦ ਭਾਜਪਾ 'ਚ ਆ ਕੇ ਤੇ ਭਾਜਪਾ ਦੇ ਪ੍ਰਧਾਨ ਬਣ ਗਏ। ਅਸ਼ਵਨੀ ਸ਼ਰਮਾ ਦੇ ਮੁਕਾਬਲੇ ਜਿਹੜੀ ਕੀ ਹੈ ਸੁਨੀਲ ਜਾਖੜ ਦੇ ਕੰਮਕਾਜ ਨਹੀਂ ਦੇਖੇ ਜਾਂਦੇ ਅਕਸਰ ਨਾ। ਭਾਜਪਾ ਲਈ ਜੇ ਕੋਈ ਕੰਮ ਕੀਤਾ ਜਾਵੇ, ਕੋਈ ਵੱਡੀ ਰੈਲੀ ਹੋਵੇ, ਉਹ ਜਿਹੜੇ ਸੁਨੀਲ ਜਾਖੜ ਨੇ ਉਹ ਉਸ ਵਿੱਚ ਨਜ਼ਰ ਨਹੀਂ ਆਉਂਦੇ, ਬਹੁਤ ਘੱਟ ਹੀ ਸਮਾਗਮ ਕਰਦੇ ਨੇ।
ਆਪੇ ਪਰਵਿੰਦਰ ਜੀ, ਮੈਂ ਇਸੇ ਗੱਲ ਦੇ ਉੱਪਰ ਹੀ ਆ ਰਿਹਾ ਜਿਵੇਂ ਤੁਸੀਂ ਗੱਲ ਕੀਤੀ ਹੈ।
ਹੂੰ
ਇਸੇ ਕਰਕੇ ਤਾਂ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਉਹ ਨਾਰਾਜ਼ ਨਜ਼ਰ ਆ ਰਹੇ। ਸ਼ਾਇਦ ਕੈਪਟਨ ਅਮਰਿੰਦਰ ਸਿੰਘ ਨੇ ਸੋਚਿਆ ਸੀ ਕਿ ਮੈਂ ਬੀਜੇਪੀ ਦੇ ਵਿੱਚ ਜਾਵਾਂਗਾ, ਸ਼ਾਇਦ ਮੇਰੀ ਚੰਗੀ ਜਿਹੜੀ ਪਕੜ ਹੋਵੇਗੀ,
ਹੂੰ ਹੂੰ ਸ਼ਾਇਦ ਰਾਜਪਾਲ ਬਣਾ ਦਿੱਤਾ ਜਾਵੇ।
ਚੰਗਾ ਮੇਰਾ ਆਧਾਰ ਹੋਵੇਗਾ।
ਹੂੰ
ਪਰ ਦੂਜੇ ਪਾਸੇ ਇਹ ਵੀ ਹੁੰਦਾ ਨਾ, ਜਦੋਂ ਕੋਈ ਰਾਜਨੀਤਿਕ ਲੀਡਰ ਹੁੰਦਾ ਤਾਂ ਉਹ ਆਪਣੇ ਬੱਚਿਆਂ ਦੀ ਜ਼ਰੂਰ ਸੋਚਦਾ, ਕਿਉਂਕਿ ਹਰ ਇੱਕ ਲੀਡਰ ਆਪਣੇ ਬੱਚਿਆਂ ਦੀ ਸੋਚਦਾ, ਪਰ ਕੈਪਟਨ ਅਮਰਿੰਦਰ ਸਿੰਘ ਹੁਣ ਆਪਣੇ ਬੱਚਿਆਂ ਦੀ ਵੀ ਸੋਚ ਰਹੇ ਨੇ।
ਜੀ। ਹੂੰ
ਮੈਂ ਇਸ ਕਰਕੇ ਕਿਉਂ ਜ਼ਿਕਰ ਕਰ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹਨਾਂ ਨੂੰ ਉਸ ਸਮੇਂ ਦੇ ਦੌਰਾਨ ਜਿਹੜਾ ਵਿਦੇਸ਼ ਮੰਤਰੀ ਬਣਾਇਆ ਗਿਆ, ਠੀਕ ਹੈ, ਚਲੋ ਉਹਨਾਂ ਨੇ ਆਪਣਾ ਜਿਹੜਾ ਵਿਦੇਸ਼ ਮੰਤਰੀ ਦੌਰਾਨ ਜਿਹੜਾ ਕਾਰਜਕਾਲ ਕੀਤਾ, ਤਾਂ ਉਹਨਾਂ ਦੀ ਜਿਹੜੀ ਬੇਟੀ ਹੈ ਬੀਬਾ ਜੈਂਦਰ ਕੌਰ, ਤਾਂ ਹੁਣ ਉਹ ਪਟਿਆਲਾ ਦੇ ਵਿੱਚ ਚੰਗਾ ਵਰਕ ਕਰ ਰਹੀ ਹੈ।
ਜੀ। ਹੂੰ ਜੀ।
ਸ਼ਾਇਦ ਕੈਪਟਨ ਅਮਰਿੰਦਰ ਸਿੰਘ ਇਹ ਸੋਚ ਰਹੇ ਨੇ ਕਿ 4 ਸਾਲ ਦਾ ਕਰੀਬ ਦਾ ਸਮਾਂ ਜਿਹੜਾ ਹੋ ਚੁੱਕਿਆ ਜਿਹੜਾ ਮੈਂ ਬੀਜੇਪੀ ਦੇ ਵਿੱਚ ਲੰਘਾਇਆ, ਪਰ ਮੇਰੀ ਪੁੱਛਗਿੱਛ ਨਹੀਂ ਕੋਈ ਹੋਈ, ਕਿਉਂਕਿ ਸਿਰਫ ਮੈंने ਇੱਕ ਵਾਰ ਜਿਹੜਾ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਹੈ।
ਹੂੰ ਜੀ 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 ਬਿਲਕੁਲ। ਹੂੰ ਹੂੰ
ਹੁਣ ਵੀ ਜਿਹੜੀਆਂ ਚੋਣਾਂ ਹੋਈਆਂ ਨੇ ਜਿਹਦਾ ਆਪਾਂ ਜ਼ਿਕਰ ਕੀਤਾ ਜਾਵੇ, ਤਾਂ ਉਸ ਚੋਣਾਂ ਦੇ ਵਿੱਚ ਟਿਕਟਾਂ ਦੇਣ ਨੂੰ ਲੈ ਕੇ ਬੀਜੇਪੀ ਨੇ ਇੱਕ ਵਾਰ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਪੁੱਛਿਆ, ਕਿਉਂਕਿ ਬੇਸ਼ੱਕ ਪਟਿਆਲਾ ਜ਼ਿਲ੍ਹਾ ਉਹਨਾਂ ਦੀ ਆਪਣੀ ਜਿਹੜੀ ਧਰਤੀ ਆ, ਜਿੱਥੇ ਉਹ ਜੰਮੇ ਨੇ, ਪਲੇ ਨੇ, ਪੂਰਾ ਪਰਿਵਾਰ ਆ ਜਿੱਥੋਂ ਉਹਨਾਂ ਨੇ ਧੂਰਾ ਚਲਾਇਆ ਆਪਣਾ, ਪਰ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਆ ਹੁਣ ਉਹ ਕਾਂਗਰਸ ਦੇ ਹਾਈ ਕਮਾਂਡ ਤੱਕ ਪਹੁੰਚ ਚੁੱਕੀ ਹੈ, ਕਿਉਂਕਿ ਜਿਹੜਾ ਬੀਜੇਪੀ ਦਾ 4 ਸਾਲ ਦਾ ਸਮਾਂ ਉਹ ਕਾਂਗਰਸ ਸਰਕਾਰ ਦੇ ਜਿਹੜਾ ਦੌਰਾਨ ਉਹਨਾਂ ਨੇ ਕੁਝ ਵਕਤਾ ਵੀ ਜਿਹੜਾ ਆਪਣਾ ਬਿਤਾਇਆ, ਤਾਂ ਚੰਗੀ ਉਹਨਾਂ ਦੀ ਪੁੱਛਗਿੱਛ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ ਜਦੋਂ ਕਾਂਗਰਸ ਕੋਈ ਕੰਮ ਕਰਦੀ ਸੀ ਨਾ, ਤਾਂ ਸਭ ਤੋਂ ਪਹਿਲਾਂ ਮੈਨੂੰ ਪੁੱਛਿਆ ਜਾਂਦਾ ਸੀ ਕਿ ਮੈਂ ਇਹ ਕੰਮ ਕਰਨਾ ਜਾਂ ਨਹੀਂ ਕਰਨਾ, ਉਹ ਸਾਰੇ ਰਾਏ ਮਸ਼ਵਰਾ ਲਈ ਜਾਂਦੇ ਸੀ।
ਜੀ। ਹੂੰ ਜੀ ਬਿਲਕੁਲ। ਹੂੰ ਭਾਜਪਾ ਦੇ। ਹੂੰ ਹੂੰ
ਪਰ ਬੀਜੇਪੀ ਦਾ ਕਹਿੰਦਾ ਕੋਈ ਪੁੱਛਣ ਵਾਲਾ ਹੀ ਨਹੀਂ ਹੈ।
ਜੀ।
ਤਾਂ ਕਿਤੇ ਨਾ ਕਿਤੇ ਉਹਨਾਂ ਦੀ ਨਾਰਾਜ਼ਗੀ ਜਿਹੜੀ ਆ ਉਹ ਹੁਣ ਕਾਂਗਰਸ ਦੇ ਹਾਈ ਕਮਾਂਡ ਤੱਕ ਪਹੁੰਚ ਚੁੱਕੀ ਹੈ। ਹਾਈ ਕਮਾਂਡ ਨੂੰ ਲੱਗਿਆ ਕਿ ਜਿਹੜਾ ਇੰਨਾ ਵੱਡਾ ਕਾਂਗਰਸ ਦਾ ਖਿਲਾਰਾ ਪਿਆ ਪਿਆ, ਕਿਉਂਕਿ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਵੀ ਸਾਰੇ ਜਿਹੜੇ ਆਪਣੇ ਆਪ ਦਾ ਦਾਅਵਾ ਕਰ ਰਹੇ ਨੇ, ਮੈਂ ਜਿਹੜਾ ਮੁੱਖ ਮੰਤਰੀ ਬਣਨਾ, ਮੈਂ ਮੁੱਖ ਮੰਤਰੀ ਬਣਨਾ, ਆਪਸੀ ਕਾਟੋ ਕਲੇਸ਼ ਹੈ, ਕਿਉਂ ਨਾ ਆਪਾਂ ਉਹਨੂੰ ਦੂਰ ਕਰ ਦਈਏ।
ਹੂੰ
ਪਰ ਕਿਤੇ ਨਾ ਕਿਤੇ ਕਾਟੋ ਕਲੇਸ਼ ਦੂਰ ਕਰਨ ਦੇ ਲਈ ਵੀ ਇੰਨਾ ਸੌਖਾ ਨਹੀਂ ਹੈ ਕੈਪਟਨ ਅਮਰਿੰਦਰ ਸਿੰਘ ਦਾ ਰਾਹ, ਉਹ ਵੀ ਬੜਾ ਔਖਾ ਹੈ।
ਹੂੰ ਹੂੰ
ਉਹ ਕਿਵੇਂ ਜਿਹੜਾ ਕਰਨਾ ਪਾਰ ਕਰਨਾ ਪਵੇਗਾ, ਕਿਉਂਕਿ ਹੁਣ ਤੁਸੀਂ ਗੱਲ ਕਰ ਰਹੇ ਹੋ ਆਪਾਂ ਨਵਜੋਤ ਸਿੰਘ ਸਿੱਧੂ ਦੀ, ਆਪਾਂ ਇਹ ਵੀ ਜ਼ਿਕਰ ਕਰਾਂਗੇ ਕਿ ਜਿਹੜਾ ਕਾਟੋ ਕਲੇਸ਼ ਹੈ ਉਹ ਦੂਰ ਹਾਈ ਕਮਾਂਡ ਕਿਵੇਂ ਕਰ ਸਕਦੀ ਹੈ। ਬੇਸ਼ੱਕ ਚਰਚਾਵਾਂ ਚੱਲ ਰਹੀਆਂ ਸੀ ਇੱਕ ਦੋ ਦਿਨ ਤੋਂ ਲਗਾਤਾਰ ਕਿ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਹਾਈ ਕਮਾਂਡ ਨੇ 19 ਤਰੀਕ ਦਾ ਜਿਹੜਾ ਸੱਦਾ ਪੱਤਰ ਭੇਜਿਆ।
ਹੂੰ
ਬੜੀਆਂ ਮੀਡੀਆ ਦੇ ਵਿੱਚ, ਹਾਊਸਾਂ ਦੇ ਵਿੱਚ ਖਬਰਾਂ ਆਈਆਂ, ਉਹਨਾਂ ਦੇ ਸਾਥੀਆਂ ਵੱਲੋਂ ਵੀ ਖਬਰਾਂ ਚਲਾਈਆਂ ਗਈਆਂ ਕਿ ਹਾਈ ਕਮਾਂਡ ਨੇ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਸੱਦਾ ਪੱਤਰ ਭੇਜਿਆ, ਨਵਜੋਤ ਸਿੰਘ ਸਿੱਧੂ ਜਿਹੜਾ ਦਿੱਲੀ ਹਾਈ ਕਮਾਂਡ ਦੇ ਕੋਲ ਜਾਣਗੇ।
ਜੀ
ਠੀਕ ਹੈ, ਰਾਹੁਲ ਗਾਂਧੀ ਦੀ ਪ੍ਰਿਯੰਕਾ ਗਾਂਧੀ ਨਾਲ ਚੰਗੀ ਬਣਦੀ ਹੈ, ਰਾਹੁਲ ਗਾਂਧੀ ਦੀ ਆਪਾਂ ਕਹਿ ਸਕਦੇ ਹਾਂ ਨਵਜੋਤ ਸਿੰਘ ਸਿੱਧੂ ਨਾਲ ਚੰਗੀ ਬਣਦੀ ਹੈ, ਪਰਿਵਾਰਿਕ ਰਿਲੇਸ਼ਨ ਚੰਗੇ ਨੇ, ਪਰ ਕੀ ਵਾਕਈ ਕਾਂਗਰਸ ਪਾਰਟੀ ਇਹ ਚਾਹੂਗੀ ਕਿ ਇਹ ਸਾਰਾ ਖਿਲਾਰਾ ਜੋ ਪਿਆ ਪਿਆ ਕਿ ਮੈਂ ਨਵਜੋਤ ਸਿੰਘ ਸਿੱਧੂ ਨੂੰ ਲਿਆ ਕੇ ਕਿ ਹੋਰ ਖਿਲਾਰਾ ਪਾਵਾਂ ਮੈਂ?
ਜੀ ਹੂੰ ਹੂੰ ਜੀ
ਕਿਤੇ ਨਹੀਂ ਮੈਨੂੰ ਲੱਗਦਾ ਚਾਹੂਗੀ, ਕਿਉਂਕਿ ਹੁਣ ਪੰਜਾਬ ਦੇ ਵਿੱਚ ਉਹਨਾਂ ਕੋਲ ਕੋਈ ਇੰਨਾ ਵੱਡਾ ਚਿਹਰਾ ਨਹੀਂ ਹੈ, ਕਿਉਂਕਿ ਖਿਲਾਰਾ ਮਟੇਣ ਦੇ ਲਈ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪ੍ਰਚਾਰ ਕਰਨ ਦੇ ਲਈ।
ਹੂੰ
ਬੇਸ਼ੱਕ ਇਹਨਾਂ ਦੇ ਵਿੱਚੋਂ ਚਿਹਰੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਉਹ ਪ੍ਰਚਾਰ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਅੰਦਾਜ਼ ਆ ਉਹ ਵੱਖਰਾ ਹੀ ਹੈ।
ਹੂੰ ਹੂੰ
ਹਾਲੇ ਤੱਕ ਵੀ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਨੂੰ ਚਾਹੁਣ ਵਾਲੇ ਹੈਗੇ ਨੇ ਲੋਕ। ਜੇਕਰ ਉਹ ਹਾਂ ਜਿਹੜੇ ਜਦੋਂ ਉਹ ਮੈਦਾਨ ਦੇ ਵਿੱਚ ਆਉਣਗੇ ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਨਾਂ ਨੂੰ ਉਹ ਬੂਸਟ ਆ ਉਹ ਜ਼ਰੂਰ ਮਿਲੇਗਾ।
ਛਾਹੀ ਲੋਕ ਹੈ ਇੱਕ ਤਰ੍ਹਾਂ ਦੀ ਉਹਨਾਂ ਦੇ ਲਈ। ਹੂੰ ਹੂੰ
ਹੁਣ ਸੂਤਰਾਂ ਮੁਤਾਬਿਕ ਖਬਰ ਸਾਹਮਣੇ ਆ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਅਜੇ ਤੱਕ ਜਿਹੜਾ ਕੋਈ ਵੀ ਸੱਦਾ ਹੈ ਉਹ ਨਹੀਂ ਮਿਲਿਆ, ਸਿਰਫ ਹਵਾਈ ਜਿਹੜੀਆਂ ਗੱਲਾਂ ਨੇ ਉਹ ਹੋ ਰਹੀਆਂ ਨੇ।
ਨਹੀਂ ਮਿਲਿਆ ਜੀ। ਹੂੰ
ਮੀਡੀਆ ਦੇ ਵਿੱਚ ਵੀ ਚਰਚਾ ਚੱਲੀਆਂ, ਸੱਥਾਂ ਦੇ ਵਿੱਚ ਚਰਚਾ ਚੱਲੀਆਂ, ਕਈ ਜਿਹੜਾ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੇ ਵੀ ਗੱਲਾਂ ਚਲਾਈਆਂ, ਪਰ ਅਜੇ ਤੱਕ ਕੋਈ ਵੀ ਜਿਹੜਾ ਆਫੀਸ਼ੀਅਲ ਜਿਹੜਾ ਲੈਟਰ ਹੈ ਜਾਂ ਕੋਈ ਆਪਾਂ ਕਹਿ ਸਕਦੇ ਹਾਂ ਪੱਤਰ ਹੈ ਜਾਂ ਫਿਰ ਕੋਈ ਉਹਨਾਂ ਦੇ ਪਰਿਵਾਰਕ ਵੱਲੋਂ, ਜਾਣੀ ਕਿ ਸਿੱਧੂ ਦੇ ਪਰਿਵਾਰ ਵੱਲੋਂ ਕੋਈ ਵੀ ਜਾਣਕਾਰੀ ਜਿਹੜੀ ਸਾਂਝੀ ਆ ਉਹ ਨਹੀਂ ਕੀਤੀ ਗਈ।
ਹੂੰ ਹੂੰ
ਪਰ ਹੁਣ ਹਾਈ ਕਮਾਂਡ ਨੇ ਇੱਕ ਹੋਰ ਜਿਹੜਾ ਪੈਂਤੜਾ ਖੇਡਿਆ ਕਿ ਕਿਉਂ ਨਾ ਆਪਾਂ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਸਾਈਡ ਤੇ ਖੁੰਝੇ ਲੈਣ ਲਾ ਦਈਏ, ਕਿਉਂਕਿ ਨਵਜੋਤ ਸਿੰਘ ਸਿੱਧੂ ਨਾਲ ਹਾਈ ਕਮਾਂਡ ਨੂੰ ਕੋਈ ਇੰਨਾ ਫਾਇਦਾ ਨਹੀਂ ਹੋਣਾ।
ਜੀ।
ਜੇਕਰ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਮੈਦਾਨ 'ਚ ਲੈ ਆਉਂਦੇ ਨੇ ਤਾਂ ਮੈਨੂੰ ਲੱਗਦਾ ਕਿ ਹਾਈ ਕਮਾਂਡ ਨੂੰ ਕਿਤੇ ਨਾ ਕਿਤੇ ਫਾਇਦਾ ਉਹ ਜ਼ਰੂਰ ਹੋ ਸਕਦਾ ਹੈ।
ਹੂੰ
ਹਾਈ ਕਮਾਂਡ ਨੇ ਸੋਚਿਆ ਕਿ ਕਾਂਗਰਸ ਜਿਹੜੀ ਹੈ ਕਿਤੇ ਨਾ ਕਿਤੇ ਬੂਸਟ ਹੋ ਸਕਦੀ ਹੈ।
ਜੀ।
ਜਦੋਂ ਇਹ ਗੱਲ ਪਤਾ ਲੱਗੀ ਕਿ ਵਾਕਈ ਵੀ ਕਾਂਗਰਸ ਬੂਸਟ ਹੋ ਸਕਦੀ ਹੈ, ਤਾਂ ਨਾਲ ਹੀ ਜਿਹੜੀ ਐਂਟਰੀ ਹੈ ਉਹ ਸੁਖਜਿੰਦਰ ਸਿੰਘ ਰੰਧਾਵਾ ਦੀ ਵੀ ਆ ਜਾਂਦੀ ਹੈ ਤੇ ਨਾਲ ਹੀ ਜਿਹੜਾ ਆਪਾਂ ਕਹਿ ਸਕਦੇ ਹਾਂ MP Gurjeet Aujla ਦੀ ਵੀ ਆ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਜਦੋਂ ਜਿਹੜੇ ਇਹ ਉਹ ਸ਼ਖਸ ਨੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲਦੇ ਰਹੇ ਨੇ, ਤਾਂ ਅੱਜ ਉਹ ਸਵਾਗਤ ਕਰ ਰਹੇ ਨੇ।
ਹੂੰ ਜੀ।
ਅੱਜ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਗੁਣ ਗਾ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ ਨੂੰ ਡਰ ਪੈ ਗਿਆ ਕਿਤੇ ਜੇਕਰ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਆ ਗਏ ਤਾਂ ਮੈਨੂੰ ਜਿਹੜਾ ਹਾਈ ਕਮਾਂਡ ਦੇ ਨਾਲ ਬਣਾਉਣੀ ਔਖੀ ਹੋ ਜਾਵੇਗੀ, ਇਹ ਨਾ ਹੋਵੇ ਦੁਬਾਰਾ ਫਿਰ ਜਿਹੜੀ ਛਾਲ ਆ ਉਹ ਕੈਪਟਨ ਅਮਰਿੰਦਰ ਸਿੰਘ ਜਿਹੜਾ ਕਾਂਗਰਸ ਦੇ ਵਿੱਚ ਮਾਰ ਕੇ ਫਿਰ ਦੁਬਾਰਾ ਕੁਰਸੀ ਲੈ ਜਾਣ।
ਜੀ।
ਚਲੋ ਇਹ ਰਾਜਨੀਤੀ ਦਾ ਪੈਂਤੜਾ ਹੈ, ਰਾਜਨੀਤੀ ਦੇ ਲੀਡਰ ਹੁੰਦੇ ਨੇ, ਉਹ ਬਿਆਨਬਾਜ਼ੀ ਕਰਦੇ ਨੇ। ਪਰ ਹੁਣ ਕਿਤੇ ਨਾ ਕਿਤੇ ਸੁਨੀਲ ਜਾਖੜ ਵੀ ਜਿਹੜਾ ਨਾਰਾਜ਼ ਚੱਲ ਰਹੇ ਨੇ, ਤੁਸੀਂ ਦੇਖਿਆ ਪਹਿਲਾਂ ਜਦੋਂ ਸੁਨੀਲ ਜਾਖੜ ਨੇ ਅਸਤੀਫਾ ਭੇਜਿਆ ਸੀ ਬੀਜੇਪੀ ਨੂੰ ਤਾਂ ਬੀਜੇਪੀ ਨੇ ਅਸਤੀਫਾ ਜਿਹੜਾ ਪ੍ਰਵਾਨ ਨਹੀਂ ਕੀਤਾ ਸੀ, ਤਾਂ ਹੁਣ ਨਵਾਂ ਪ੍ਰਧਾਨ ਲਗਾਇਆ ਗਿਆ, ਬਿਲਕੁਲ ਚਲੋ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ, ਤਾਂ ਆਖਰਕਾਰ ਪ੍ਰਧਾਨ ਲਗਾਉਣ ਦਾ ਮਕਸਦ ਕੀ ਹੈ?
ਜੀ। ਕਾਰਜਕਾਰੀ ਪ੍ਰਧਾਨ।
ਕਿ ਤੁਸੀਂ ਉਹ ਜਿਹੜਾ ਪ੍ਰਧਾਨ ਹੈ ਕਿਸੇ ਉਹਨੂੰ ਤੁਸੀਂ ਡਾਊਨ ਕਰਨਾ ਚਾਹੁੰਦੇ ਹੋ?
ਜੀ।
ਕਿਉਂਕਿ ਇਹ ਕਈ ਵਾਰੀ ਬਿਆਨ ਜਿਹੜੇ ਨੇ ਸੁਨੀਲ ਜਾਖੜ ਦੇ ਆਏ ਨੇ ਕਿ ਮੇਰੀ ਅਜੇ ਤੱਕ ਕੋਈ ਵੀ ਹਾਈ ਕਮਾਂਡ ਦੇ ਵਿੱਚ ਪੁੱਛਗਿੱਛ ਨਹੀਂ ਹੈ।
ਜੀ।
ਇਹ ਸੂਤਰਾਂ ਮੁਤਾਬਿਕ ਗੱਲਬਾਤ ਹੈ ਜੋ ਉਹਨਾਂ ਦੇ ਸਾਥੀ ਜਾਂ ਉਹ ਕਹਿੰਦੇ ਨੇ, ਪਰ ਕਿਉਂਕਿ ਉਹਨਾਂ ਨੂੰ ਕੋਈ ਐਡਾ ਵੱਡਾ ਅਹੁਦਾ ਨਹੀਂ ਮਿਲਿਆ ਜੋ ਉਹਨਾਂ ਦੇ ਮਨ ਦੇ ਵਿੱਚ ਰੀਝ ਸੀ ਵੀ ਸ਼ਾਇਦ ਮੈਨੂੰ ਕੋਈ ਅਹੁਦਾ ਮਿਲੇਗਾ ਜਾਂ ਮੇਰੀ ਚੰਗੀ ਜਿਹੜੀ ਪੈੜ ਆ ਉਹ ਹੋਵੇਗੀ, ਪਰ ਹਾਈ ਕਮਾਂਡ ਨੇ ਜਿਹੜਾ ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ।
ਜੀ।
ਹੁਣ ਸੂਤਰਾਂ ਤੋਂ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਮਨਾਉਣ ਦੇ ਲਈ ਸੁਖਜਿੰਦਰ ਸਿੰਘ ਰੰਧਾਵਾ ਥਰੂ ਜਿਹੜਾ ਪੈਂਤੜਾ ਉਹ ਖੇਡਿਆ ਜਾ ਸਕਦਾ ਹੈ। ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਨੇ ਉਹ ਮਨਾਉਣ ਦੀ ਕੋਸ਼ਿਸ਼ ਕਰਨਗੇ ਕੈਪਟਨ ਅਮਰਿੰਦਰ ਸਿੰਘ ਜੀ। ਕੈਪਟਨ ਅਮਰਿੰਦਰ ਸਿੰਘ ਵੀ ਚਾਹ ਰਹੇ ਨੇ ਕਿ ਮੈਂ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ ਆਵਾਂ, ਕਿਉਂਕਿ ਉਹ ਕਹਿ ਚੁੱਕੇ ਨੇ ਕਿਉਂਕਿ ਮੈਨੂੰ ਜਿਹੜਾ ਹੁਣ ਜੋ ਕਾਂਗਰਸ ਪਾਰਟੀ ਨੇ ਦਿੱਤਾ ਹੈ, ਮੇਰੇ ਨਾਲ ਜਿਹੜੇ ਰਾਹ ਮਸ਼ਵਰਾ ਕਰਦੇ ਸੀ, ਪੁੱਛਗਿੱਛ ਕਰਦੇ ਸੀ ਕਿ ਉਹ ਚੰਗੇ ਪਾਰਟੀ ਸੀ, ਕਿਉਂਕਿ ਉਹ ਤਾਰੀਫ ਕਰਦੇ ਨਜ਼ਰ ਆਏ ਨੇ। ਪਰ ਹੋ ਸਕਦਾ ਹੁਣ ਕਿਹੜੇ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਵਾਪਸ ਆ ਸਕਦੇ ਨੇ, ਉਹ ਕਿਹੜਾ ਰਾਹ ਹੋਵੇਗਾ। ਪਰ ਚਰਚਾਵਾਂ ਅਜੇ ਤੱਕ ਇਹ ਚੱਲ ਰਹੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਥਰੂ ਕੈਪਟਨ ਅਮਰਿੰਦਰ ਸਿੰਘ ਤੇ ਨਾਲ ਹੀ ਜੇਕਰ ਆਪਾਂ ਗੱਲ ਕੀਤੀ ਜਾਵੇ ਜਿਹੜਾ ਬੀਜੇਪੀ ਦੇ ਵਿੱਚ ਲੀਡਰ ਨੇ, ਜਿਨ੍ਹਾਂ ਦੇ ਹੁਣ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਬੀਜੇਪੀ ਦੇ ਵਿੱਚ ਪ੍ਰਧਾਨ ਰਹੇ ਨੇ ਹੁਣ, ਤਾਂ ਉਹ ਵੀ ਕਿਤੇ ਨਾ ਕਿਤੇ ਉਸ ਥਰੂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਚੱਲ ਰਹੀਆਂ ਨੇ। ਸ਼ਾਇਦ ਕਿਹੜੇ ਸਮੇਂ ਦੇ ਵਿੱਚ ਉਹ ਆ ਸਕਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਜਿਹੜੀ ਆ ਉਹ ਇਸ ਮੈਦਾਨ ਦੇ ਵਿੱਚ ਆ ਕੇ ਚੋਣਾਂ ਖੇਡ ਵਾਪਸ ਹੀ ਕਰ ਸਕਦੇ ਨੇ।
ਜੀ। ਘਰ ਵਾਪਸੀ ਹੋਵੇਗੀ।
ਇੱਕ ਇਹ ਵੀ ਸੋਚ ਰਹੇ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਕਿ ਮੈਂ ਜੇਕਰ ਘਰ ਵਾਪਸੀ ਕਰ ਲੈਂਦਾ, ਮੈਂ ਆਪਣੇ ਪਰਿਵਾਰ ਨੂੰ ਕੋਈ ਨਾ ਕੋਈ ਅਹੁਦਾ ਜਿਹੜਾ ਜ਼ਰੂਰ ਆ ਉਹ ਦੇ ਸਕਦਾ, ਵੀ ਜੇਕਰ ਸਰਕਾਰ ਆ ਜਾਂਦੀ ਹੈ ਤਾਂ ਹੋ ਜ਼ਿਆਦਾ ਨਹੀਂ ਤਾਂ ਮੈਂ ਆਪਣੀ ਬੇਟੀ ਨੂੰ ਮੰਤਰੀ ਬਣਾ ਸਕਦਾ, ਆਪਣੀ ਧਰਮ ਪਤਨੀ ਨੂੰ ਸੈਂਟਰ ਦੇ ਵਿੱਚ ਕੋਈ ਵਜ਼ੀਰ ਬਣਾ ਸਕਦਾ।
ਜੀ ਬਿਲਕੁਲ। ਜੀ।
ਇਹ ਜਿਹੜਾ ਪੈਂਤੜਾ ਹੈ ਕਿਤੇ ਨਾ ਕਿਤੇ ਖੇਡਿਆ ਜਾ ਸਕਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੁਖ ਹੁੰਦਾ ਹੈ, ਕੀ ਜਿਹੜਾ ਆਪਾਂ ਕਹਿ ਸਕਦੇ ਹਾਂ ਕੈਪਟਨ ਅਮਰਿੰਦਰ ਸਿੰਘ ਘਰ ਵਾਪਸੀ ਹੁੰਦੀ ਹੈ। ਪਰ ਅਜੇ ਤੱਕ ਦੀਆਂ ਚਰਚਾਵਾਂ ਇਹੀ ਚੱਲ ਰਹੀਆਂ ਨੇ ਕਿ ਸੱਥਾਂ ਦੇ ਵੀ ਚਰਚਾਵਾਂ ਚੱਲ ਰਹੀਆਂ ਨੇ। ਹਾਈ ਕਮਾਂਡ ਨੇ ਜਿਹੜੀ ਹੈ ਉਹ ਇੱਕ ਗੁਪਤ ਮੀਟਿੰਗ ਹੈ ਉਹ ਵੀ ਸੱਦ ਲਈ ਗਈ ਹੈ। ਉਹ ਗੁਪਤ ਮੀਟਿੰਗ ਜਿਹੜੀ ਹੈ ਕਿਉਂਕਿ ਚਰਚਾ ਚੱਲ ਰਹੀਆਂ ਨੇ ਕਿ ਜਿਹੜਾ ਹਾਈ ਕਮਾਂਡ ਹੈ ਉਹ ਸੋਚ ਰਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕਿਸ ਤਰੀਕੇ ਨਾਲ ਲੈ ਕੇ ਆਂਦਾ ਜਾਵੇ, ਉਹ ਵੇਵ ਕੀ ਹੋਵੇ।
ਜੀ।
ਉਹ ਹਾਲੇ ਗੱਲਾਂ ਬਾਤਾਂ ਹੋ ਰਹੀਆਂ ਨੇ, ਮੀਟਿੰਗਾਂ ਚੱਲ ਰਹੀਆਂ ਨੇ। ਮੀਟਿੰਗਾਂ ਦੇ ਦੌਰ ਦੇ ਵਿੱਚ ਕੀ ਨਿਕਲ ਕੇ ਸਿੱਟਾ ਸਾਹਮਣੇ ਆਉਂਦਾ ਉਹ ਪਰਵਿੰਦਰ ਜੀ ਮੈਨੂੰ ਲੱਗਦਾ ਵੀ ਇੱਕ ਦੋ ਦਿਨ ਤੇ ਜਿਹੜੀ ਸਥਿਤੀ ਆ ਉਹ ਕਲੀਅਰ ਹੋ ਜਾਵੇਗੀ। ਕੈਪਟਨ ਅਮਰਿੰਦਰ ਸਿੰਘ ਇਹੀ ਪਤਾ ਲੱਗੇਗਾ ਕਿ ਮੁੜ ਦੁਬਾਰਾ ਕੈਪਟਨ ਅਮਰਿੰਦਰ ਸਿੰਘ ਆਪਣੀ ਮਾਂ ਪਾਰਟੀ ਦੇ ਵਿੱਚ ਸ਼ਾਮਲ।
ਜੀ।
ਇਹ ਜਿਹੜੀਆਂ ਚਰਚਾਵਾਂ ਚੱਲ, ਹਾਂ ਬਿਲਕੁਲ।
ਸਿੱਧੀ ਸਿੱਧੀ ਇੱਕ ਪੀਸੀ ਹੋ ਸਕਦੀ ਹੈ ਕਿ ਨਾਲ ਰਾਹੁਲ ਗਾਂਧੀ ਬੈਠੇ ਨੇ, ਹੋਰ ਲੀਡਰਸ਼ਿਪ ਬੈਠੀ ਹੈ ਕਿ ਆਪਣਾ ਕੈਪਟਨ ਅਮਰਿੰਦਰ ਸਿੰਘ ਮੁੜ ਤੋਂ ਕਾਂਗਰਸ ਵਿੱਚ ਆ ਗਏ ਨੇ। ਤਾਂ ਇਸ ਦੇ ਨਾਲ ਨਾਲ ਮੈਨੂੰ ਲੱਗਦਾ ਕਿ ਆਪਣੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਰਿਜ਼ਲਟ ਹੈ 17 ਤਰੀਕ ਨੂੰ, ਉਸ ਦਾ ਵੀ ਇੰਤਜ਼ਾਰ ਕੀਤਾ ਜਾ ਸਕਦਾ ਹੈ।
ਹਾਂ ਬਿਲਕੁਲ, ਮੈਂ ਥੋੜਾ ਥੋੜਾ ਮੈਂ ਬਿਲਕੁਲ ਇਸ ਤਰ੍ਹਾਂ ਤੁਹਾਨੂੰ ਸਮਾਂ ਬੜਾ ਘੱਟ ਹੈ, ਇੱਕ ਅੱਧੇ ਮਿੰਟ 'ਚ ਮੈਂ ਕਲੀਅਰ ਕਰੂੰਗਾ, ਕਿਉਂਕਿ ਨਾ ਜੇਕਰ ਇੱਕ ਸਵਾਲ ਇਹ ਵੀ ਹੈ ਕਿ ਸ਼ਾਇਦ ਹੋ ਸਕਦਾ ਜੇਕਰ ਬੀਜੇਪੀ ਨੂੰ ਇਸ ਚੋਣਾਂ ਦੇ ਵਿੱਚ ਕੋਈ ਚੰਗਾ ਹੁੰਗਾਰਾ ਮਿਲ ਗਿਆ ਤਾਂ ਮੈਨੂੰ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਫਿਰ ਬੀਜੇਪੀ 'ਚ ਰਹਿ ਸਕਦੇ ਨੇ, ਕਿਉਂਕਿ ਪਟਿਆਲਾ ਜ਼ਿਲ੍ਹੇ ਦੀ ਜਿਹੜੀ ਗੇਮ ਆ ਉਹ ਬੀਬਾ ਜੈਇੰਦਰ ਦੇ ਆਪਾਂ ਕਹਿ ਸਕਦੇ ਉਸ ਪਾਲੇ ਵਿੱਚ ਖੇਡੀ ਜਾ ਸਕਦੀ ਹੈ।
ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ। ਜੀ, ਕਿਉਂਕਿ ਮਹਿਲਾ ਮੋਰਚਾ ਦੇ ਪ੍ਰਧਾਨ ਵੀ ਨੇ ਉਹ ਭਾਜਪਾ ਦੇ।
ਹਾਂ, ਬਿਲਕੁਲ ਬਿਲਕੁਲ। ਤੇ ਨਾਲ ਜਿਹੜਾ ਮਹਾਰਾਣੀ ਪਰਨੀਤ ਕੌਰ ਜਿਹੜੀ ਉਹਨਾਂ ਦੀ ਧਰਮ ਪਤਨੀ ਨੇ, ਕਿਉਂਕਿ ਉਹਨਾਂ ਨੇ ਵੀ ਚੰਗਾ ਪ੍ਰਚਾਰ ਕੀਤਾ।
ਜੀ।
ਜੇਕਰ ਕੋਈ ਸੀਟਾਂ ਦਾ ਕੋਈ ਆਪਾਂ ਕਹਿ ਸਕਦੇ ਹਾਂ ਚੰਗਾ ਆਧਾਰ ਹੋਵੇਗਾ, ਚੰਗੀਆਂ ਸੀਟਾਂ ਆ ਸਕਦੀਆਂ ਨੇ, ਸ਼ਾਇਦ ਹੋ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਕੋਈ ਪਕੜ ਜਿਹੜੀ ਹੈ ਬੀਜੇਪੀ ਦੇ ਬਣ ਸਕੇ। ਪਰ ਅਜੇ ਤੱਕ ਜਿਹੜੀ ਹੈ ਇਹ ਸੰਭਾਵਨਾ ਹੈਗੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਅੰਦਰੋਂ ਜਿਹੜੇ ਨੇ ਉਹ ਬੀਜੇਪੀ ਦੇ ਵਿੱਚ ਰਹਿ ਕੇ ਜਿਹੜੀ ਘੁਟਨ ਮਹਿਸੂਸ ਕਰ ਰਹੇ ਨੇ, ਖੁੱਲਾਪਨ ਜਿਹੜਾ ਨਹੀਂ ਮਹਿਸੂਸ ਕਰ ਰਹੇ, ਜੋ ਕਾਂਗਰਸ ਦੇ ਵਿੱਚ ਖੁੱਲਾਪਨ ਮਹਿਸੂਸ ਕਰ ਰਹੇ ਸੀ, ਜੋ ਉਹਨਾਂ ਦੀ ਹਾਈ ਕਮਾਂਡ ਦੇ ਨਾਲ ਗੱਲਬਾਤ ਹੈ ਜਾਂ ਆਪਾਂ ਕਹਿ ਸਕਦੇ ਹਾਂ ਉਹ ਗੱਲਬਾਤ ਜਿਹੜੀ ਹੈ ਉਹ ਬੀਜੇਪੀ 'ਚ ਨਹੀਂ ਬਣੀ ਉਹਨਾਂ ਦੀ।
ਜੀ, ਨਾਰਾਜ਼ ਹੂੰ ਹੂੰ ਕਾਂਗਰਸ 'ਚ ਕਾਂਗਰਸ 'ਚ ਜਿਹੜੀ ਕਿ ਉਹਨਾਂ ਦੀ ਸੋਨੀਆ ਗਾਂਧੀ ਨਾਲ ਵੀ ਕਾਫੀ ਬਣਦੀ ਸੀ ਕੈਪਟਨ ਸਾਹਿਬ ਦੀ ਨਾ, ਕਿਉਂਕਿ ਜਦੋਂ ਸੋਨੀਆ ਗਾਂਧੀ ਦਾ ਵਿਆਹ ਹੋਇਆ, ਪੁਰਾਣੀਆਂ ਚਰਚਾਵਾਂ ਨੇ ਕਿ ਜਦੋਂ ਪਰਿਵਾਰਕ ਰਿਲੇਸ਼ਨ ਨੇ, ਉਹ ਕਾਫੀ ਸਮਾਂ ਉਹਨਾਂ ਨੇ ਆਪਣੇ ਘਰ 'ਚ ਵੀ ਰੱਖਿਆ ਰਾਜੀਵ ਗਾਂਧੀ ਤੇ ਸੋਨੀਆ ਗਾਂਧੀ ਨੂੰ, ਤਾਂ ਕਾਫੀ ਅੱਛੇ ਜਿਹੜੇ ਕਿ ਰਿਲੇਸ਼ਨ ਨੇ, ਪੜ੍ਹੇ ਵੀ ਨੇ ਰਾਜੀਵ ਗਾਂਧੀ ਦੇ ਨਾਲ ਉਹ, ਤਾਂ ਇੱਕ ਤਰ੍ਹਾਂ ਭੈਣ ਭਾਈ ਵਾਲਾ ਰਿਸ਼ਤਾ ਵੀ ਹੈ, ਤਾਂ ਜ਼ਿਆਦਾ ਬਣਦੀ ਹੈ।
ਜੀ ਬਿਲਕੁਲ ਬਿਲਕੁਲ, ਹਾਂ ਉਹ ਪਰਿਵਾਰਿਕ ਰਿਲੇਸ਼ਨ ਨੇ, ਬਿਲਕੁਲ ਠੀਕ ਹੈ।
ਤਾਂ ਹੁਣ ਹੋ ਸਕਦਾ ਹੈ ਕਿ ਘਰ ਵਾਪਸੀ ਹੁੰਦੀ ਹੈ, 17 ਤਰੀਕ ਦਾ ਇੰਤਜ਼ਾਰ ਹੈ, ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੀ ਪਾਰਟੀ ਕੀ ਕਰਦੀ ਹੈ, ਕਿਸ ਨੂੰ ਕੱਢਿਆ ਜਾਂਦਾ, ਕਿਸ ਨੂੰ ਰੱਖਿਆ ਜਾਂਦਾ ਹੈ। ਤਾਂ ਅੱਜ ਲਈ ਬਸ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।